ਰੇਤਾ ਬਜਰੀ ਪੰਜਾਬ ਦੀਆਂ ਲੋਕ ਸਭਾ ਚੋਣਾਂ 'ਚ ਵੱਡਾ ਮਸਲਾ ਬਣਿਆ ਸੀ। ਉਸ ਤੋਂ ਬਾਅਦ ਸੱਤਾ ਧਿਰ ਸੀਰੀਅਸ ਹੋਈ ਆ। ਹੁਣ ਇਲੀਗਲ ਮਾਈਨਿੰਗ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਅਫਸਰਾਂ ਨਾਲ ਮੁਲਾਕਾਤਾਂ ਹੋ ਰਹੀਆਂ ਨੇ। ਸਾਡੇ ਨਾਲ ਮਾਈਨਿੰਗ ਮਿਨਿਸਟਰ ਮਦਨ ਮੋਹਨ ਮਿੱਤਲ ਨੇ। ਮਿੱਤਲ ਸਾਹਿਬ, ਲੋਕ ਸਭਾ ਚੋਣਾਂ ਤੋਂ ਬਾਅਦ ਲੱਗਿਆ ਕਿ ਜ਼ਿਆਦਾ ਇਹਦੇ ਤੇ ਨਕੇਲ ਕੱਸ ਦੇਣੀ ਚਾਹੀਦੀ ਆ, ਨਹੀਂ ਤਾਂ ਨੁਕਸਾਨ 2017 'ਚ ਹੋ ਸਕਦਾ?
ਲੋਕ ਸਭਾ ਚੋਣ ਤੋਂ ਪਹਿਲੇ ਵੀ ਮੈਂ ਤੇ ਬੜਾ ਸਟ੍ਰਿਕਟ ਸੀਗਾ ਔਰ ਮੇਰੇ ਕੋਲ ਚਾਰਜ ਸਤੰਬਰ 2013 ਚ ਇਸ ਡਿਪਾਰਟਮੈਂਟ ਦਾ ਹੈ। ਉਸ ਤੋਂ ਬਾਅਦ ਮੈਂ ਸਾਰਾ ਸਟੱਡੀ ਕੀਤਾ ਔਰ ਇਲੀਗਲ ਮਾਈਨਿੰਗ ਮੈਂ ਉਦੋਂ ਹੀ ਬਹੁਤ ਚੈੱਕ ਕਰਾਈ, ਕੇਸ ਵੀ ਬੜੇ ਰਜਿਸਟਰ ਹੋਏ। ਲੇਕਿਨ ਇਹ ਮੁੱਦਾ ਦੇਖੋ, ਮੈਂ ਹੁਣ ਰੋਪੜ ਜ਼ਿਲ੍ਹੇ ਦੇ ਵਿੱਚ ਸਾਡਾ ਅਨੰਦਪੁਰ ਸਾਹਿਬ ਹਲਕਾ ਸੀ, ਉੱਥੋਂ ਸਾਡਾ ਕੈਂਡੀਡੇਟ ਜਿੱਤ ਗਿਆ, ਉੱਥੋਂ ਲੀਡ ਵੀ ਆਈ, 10,000 ਦੀ ਲੀਡ ਦਿੱਤੀ ਅਸੀਂ। ਔਰ ਇਸੇ ਤਰੀਕੇ ਨਾਲ ਪਠਾਨਕੋਟ ਦੇ ਵਿੱਚ ਮਾਈਨਿੰਗ ਬਹੁਤ ਹੈ, ਉੱਥੋਂ ਸਾਰੀਆਂ ਸੀਟਾਂ ਤੇ ਲੀਡ ਦੇ ਕੇ ਆਏ। ਇਸੇ ਕਰਕੇ ਵਿਨੋਦ ਖੰਨਾ ਇੰਨੀ ਵੱਡੀ ਮੈਜੋਰਟੀ ਨਾਲ ਜਿੱਤਿਆ। ਸ਼ਾਇਦ ਰੇਤਾ ਬਜਰੀ ਇੰਨਾ ਮੁੱਦਾ ਨਹੀਂ ਸੀਗਾ, ਮੁੱਦੇ ਹੋਰ ਵੀ ਥੇ, ਪਰ ਫਿਰ ਵੀ ਜਿਹੜਾ ਅੱਜ ਮੁੱਦਾ ਮੇਰੇ ਸਾਹਮਣੇ ਹੈ ਉਹ ਇਹ ਕਿ ਇਲੀਗਲ ਮਾਈਨਿੰਗ ਬੰਦ ਹੋਵੇ ਔਰ ਜਿਹੜਾ ਰੇਤਾ ਬਜਰੀ ਦੀ ਪ੍ਰਾਈਸ ਹੈ ਉਹ ਬਹੁਤ ਜ਼ਿਆਦਾ ਹੈ, ਉਹਦੇ ਨਾਲ ਗਰੀਬ ਆਦਮੀ ਬਹੁਤ ਦੁਖੀ ਹੈ। ਉਹ ਕੀਮਤ ਨੂੰ ਘੱਟ ਕਿਵੇਂ ਕੀਤਾ ਜਾ ਸਕਦਾ ਹੈ, ਉਹਦੇ ਵਾਸਤੇ ਮੈਂ ਲੁਧਿਆਣੇ ਹੁਣੇ ਆਪਣੇ ਜ਼ਿਲ੍ਹਾ ਜੋ ਸਾਡੇ ਮੈਨੇਜਰਸ ਹੈ ਉਹਨਾਂ ਦੀ ਮੀਟਿੰਗ ਕੀਤੀ ਸੀ ਔਰ ਇੰਡਸਟਰੀ ਮੈਨੇਜਰ ਦੀ ਮੀਟਿੰਗ ਕਰਕੇ ਉਹਨਾਂ ਨੂੰ ਕਿਹਾ ਵੀ ਪ੍ਰਾਈਸ ਡਾਊਨ ਕਰੋ। ਕੁਝ ਥਾਂ ਤੇ ਪ੍ਰਾਈਸ ਡਾਊਨ ਹੋਈ ਵੀ ਹੈ, ਲੇਕਿਨ ਹਾਲੇ ਹੋਰ।
ਮਿੱਤਲ ਸਾਹਿਬ, ਜਦੋਂ ਚੋਣ ਚੋਣ ਚੋਣ
ਔਰ ਮੇਰਾ ਨਿਸ਼ਾਨਾ ਹੈ ਕਿ ਅਸੀਂ ਭਾਵੇਂ ਸਾਨੂੰ ਪਾਲਿਸੀ 'ਚ ਕੋਈ ਪਰਿਵਰਤਨ ਕਰਨਾ ਪਵੇ ਔਰ ਜੋ ਅੱਜ ਕੀਮਤ ਹੈ ਉਹ ਤੇ 50% ਘਟਾ ਕੇ ਕੀਮਤਾਂ ਤੇ ਮਟੀਰੀਅਲ ਮਿਲਣਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਤੋਂ ਚੋਣਾਂ ਤੋਂ ਪਹਿਲਾਂ ਪੁੱਛਦੇ ਸੀ ਕਿ ਮਾਈਨਿੰਗ ਕੋਈ ਮਸਲਾ ਹੈਗਾ ਕਿ ਇਲੀਗਲ ਮਾਈਨਿੰਗ ਹੋ ਰਹੀ ਹੈ, ਤਾਂ ਮੰਨਦੇ ਹੀ ਨਹੀਂ ਸੀ ਕਿ ਇਲੀਗਲ ਮਾਈਨਿੰਗ ਹੋ ਰਹੀ ਹੈ। ਹੁਣ ਘੱਟੋ ਘੱਟ ਸਰਕਾਰ ਮੰਨਣ ਲੱਗੀ ਹੈਗੀ। ਮੈਂ ਤਾਂ ਪੁੱਛ ਰਿਹਾ ਸੀ ਕਿ ਤਾਂ ਲੱਗ
ਨਹੀਂ, ਮੈਂ ਉਦੋਂ ਵੀ ਕਹਿੰਦਾ ਸੀ ਕਿ ਇਲੀਗਲ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ, ਲੇਕਿਨ ਉਸ ਵਕਤ ਬੰਦ ਕੀਤੀ ਵੀ। ਲੇਕਿਨ ਹੁਣ ਤੇ ਮੈਂ ਖੁਦ ਮਹਿਸੂਸ ਕਰ ਰਿਹਾ ਕਿ ਜਿਹੜੇ ਇਹਦੇ 'ਚ ਕੁਝ ਪੋਲੀਟੀਕਲ ਲੋਕਾਂ ਦੀ ਇਨਵੋਲਵਮੈਂਟ ਹੈ, ਇਹਦੇ 'ਚ ਪ੍ਰਸ਼ਾਸਨ ਦੀ ਇਨਵੋਲਵਮੈਂਟ ਹੈ, ਇਹਦੇ 'ਚ ਸਾਡੇ ਡਿਪਾਰਟਮੈਂਟ ਵਾਲਿਆਂ ਤੇ ਮੈਂ ਸਾਫ਼ ਕਹਤਾ, ਅਗਰ ਤੁਹਾਡੀ ਕੋਈ ਇਨਵੋਲਵਮੈਂਟ ਹੈ, ਮੈਂ ਬੜਾ ਸਟ੍ਰਿਕਟ ਐਕਸ਼ਨ ਲਊਂਗਾ, Zero tolerance.
ਇਹ ਪੋਲੀਟੀਕਲ ਲੋਕ ਕੌਣ ਨੇ? Political ਲੋਕ ਤੁਹਾਨੂੰ
ਪੋਲੀਟੀਕਲ ਆਦਮੀ ਡਿਫਰੈਂਟ ਟਾਈਪ ਦੇ ਲੋਕ ਹੈ, ਉਹਦਾ ਨਾਂ ਲੈਣ ਦਾ ਕੋਈ ਫਾਇਦਾ ਨਹੀਂ, ਪਰ ਜਿਹੜੇ ਵੀ ਹੈ ਉਹਨਾਂ ਨੂੰ ਕੋਈ ਪ੍ਰੋਟੈਕਸ਼ਨ ਮਿਲੇਗੀ। ਔਰ ਮੈਂ ਕਦੇ ਪ੍ਰੋਟੈਕਸ਼ਨ ਕਿਸੇ ਪੋਲੀਟੀਕਲ ਆਦਮੀ ਨੂੰ ਦਿੱਤੀ ਨਹੀਂ ਔਰ ਨਾ ਮੈਨੂੰ ਕਿਸੇ ਨੇ ਅਪਰੋਚ ਕੀਤਾ।